ਸਾਰੇ ਭਰਾ ਸੂਚਿਤ ਰਹਿਣ ਕਾਇਮ ਰਹਿਣ ਬਾਈ ਇੱਧਰ ਆਪਣੇ ਲੌਂਗਵਾਲ ਠੀਕਾ ਸੰਗਰੂਰ ਜਿਲ੍ਹੇ ਦੇ ਵਿੱਚ ਲੌਂਗਵਾਲ ਨਾਲਾ ਟੁੱਟ ਚੁੱਕਾ ਹੈਗਾ ਭਾਈਆਂ ਦੇ ਫੋਨ ਆ ਰਹੇ ਸੀ ਬਹੁਤ ਜ਼ਿਆਦਾ ਪਾਣੀ ਤੁਸੀਂ ਪਾਣੀ ਦਾ ਵਹਾਅ ਦੇਖੋ ਬਾਈ ਸੜਕ ਦੇ ਉੱਤੇ ਪਾਣੀ ਦੇਖੋ ਤੁਰ ਤੋਂ ਲੈ ਕੇ ਤੁਰ ਤੱਕ ਜਿਹੜੀ ਲੌਂਗਵਾਲ ਤੋਂ ਖੇਤਾਂ ਵਾਲੇ ਪੀਰਖਾਨੇ ਨੂੰ ਸੜਕ ਆ ਰਹੀ ਹੈ ਨਾ ਆਪਾਂ ਉੱਥੋਂ ਪੀਰਖਾਨੇ ਤੋਂ ਇੱਧਰ ਮੁੜਦੇ ਆਪਾਂ ਲੋਹਾ ਖੜੇ ਨੂੰ ਦੇਖੋ ਬਾਈ ਸਾਰੇ ਵਾਹਨ ਪਾਣੀ ਇੱਕੋ ਹੀ ਹੋਇਆ ਪਿਆ ਬਾਈ ਬਹੁਤ ਬੁਰਾ ਹਾਲ ਹੈਗਾ ਬਾਕੀ ਭਰਾਵਾਂ ਦੇ ਫੋਨ ਤੇ ਕਮੈਂਟ ਆ ਰਹੇ ਨੇ ਉੱਤੇ ਰੱਬ ਵੀ ਦੇਖੋ ਪੂਰਾ ਬੇਈਮਾਨ ਹੋਇ ਇਹ ਨਹੀਂ ਪਤਾ ਕਦੋਂ ਚੱਲ ਪਏ ਠੀਕ ਆ ਭਰਾਵਾਂ ਦੇ ਫੋਨ ਆ ਰਹੇ ਕਮੈਂਟ ਆ ਰਹੇ ਨੇ ਕਹਿੰਦਾ ਬਾਈ ਸਾਡੇ ਇਧਰ ਕਾਗਜ਼ ਪੱਤਰ ਮਿਲਣ ਨੂੰ ਬੰਦ ਹੋ ਗਏ ਤੇ ਤਰਹਾ ਤਰਪਾਲਾ ਦਰਬੂਲਾ ਲਾਂਗੋ ਵਾਲ ਬਾਈ ਅੰਦਰੇ ਖੁੱਦ ਤੇ ਜਾ ਕੇ ਜੰਕੇ ਬਾਸ ਬਾਈਆਂ ਵਾਲੀ ਦੀ ਦੁਕਾਨ ਪੁੱਛ ਲਓ ਜੇ ਕਿਸੇ ਭਰਾ ਨੂੰ ਕਾਗਜ਼ ਪੱਤਰ ਦੀ ਲੋੜ ਆ ਤਾਂ ਉਸਦੇ ਬਾਈ ਤੋਂ ਮਿਲਣੀਆਂ ਹੀ ਨਾਲੇ ਘਾ ਟ੍ਰੇਡ ਦੇ ਵਿੱਚ ਬਾਈ ਠੀਕ ਆ ਕਿਸੇ ਭਰਾਵਾਂ ਦੇ ਕੋਠੇ-ਕੂਠੇ ਤੇ ਪਾਉਣ ਵਾਸਤੇ ਕਾਗਜ਼ ਪੱਤਰ ਨਹੀਂ ਕਿਸੇ ਪਾਸੋਂ ਮਿਲ ਰਿਹਾ ਇੱਕ ਬਾਈ ਜਿਹੜੋ ਕੰਦਾ ਕੌਲਾਂ ਦੇ ਲਵੇ ਮਿੱਟੀ ਲਾਉਣੀ ਹੈ ਨਾ ਆਪਦੀ ਦੇਖ ਕੇ ਲਾਇਓ ਠੀਕ ਆ ਸਾਰੇ ਪਾਸੇ ਗੱਲ ਸੁੱਕ ਜਿਆਦੇ ਹੋ ਠੀਕ ਆ ਬਾਈ ਦੂਜਾ ਨਾ ਲਾਓ ਰੇਤਾ ਰਵਾਜ ਹੋ ਰਹਿਦਾ ਨਹੀਂ ਖੁਰ ਜਾਂਦਾਗਾ ਬਾਕੀ ਸਾਰੇ ਭਰਾ ਧਿਆਨ ਰੱਖਿਆ ਦਾ ਗੱਟੇ-ਗੱਟੇ ਲਿਆ ਕੇ ਰੱਖੋ ਬਾਈ ਜਿਹੜੇ ਲਵੇ ਮਾੜਾ ਮੋਟਾ ਕੋਈ ਦਿੱਕਤ ਆ ਕੋਈ ਸੁਆ ਆ ਨਾਲਾਗਾ ਬਾਕੀ ਸਾਰੇ ਭਰਾ ਵਾਹਿਗੁਰੂ ਮਿਹਰ ਕਰੂਗਾ ਆਪਦਾ ਬਚਾਓ ਰੱਖਿਓ ਬਾਈ ਜਲਾ ਸੰਗਰੂਰ ਪਿੰਡ ਲੋਂਗੋਵਾਲ ਬਾਕੀ ਅੱਗੇ ਤੋਂ ਅੱਗੇ ਬਾਈ ਵੀਡੀਓ ਸ਼ੇਅਰ ਕਰ ਦਿਓ ਠੀਕ ਆ ਜਿਹੜੇ ਭਰਾਵਾਂ ਨੂੰ ਕਾਗਜ਼ ਜਾਂ ਤਰਪਾਲਾ ਨਹੀਂ ਮਿਲ ਰਹੀਆਂ ਲੋਂਗੋਵਾਲ ਅੰਦਰਲੇ ਖੂਹ ਤੇ ਜਾਣ ਕੇ ਬਾਸ ਵਾਈਆਂ ਵਾਲ ਦੇ ਮਿਲਣਗੇ ਬਾਈ